ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ ਨਾ, ਅਲੱਗ-ਅਲੱਗ ਪੀਸ ਲੈ ਕੇ ਆਈ ਹਾਂ। ਮਤਲਬ ਕਿ ਕਿਸੇ ਸੈੱਟ ਚੋਂ ਇੱਕ ਪੀਸ ਆ, ਕਿਸੇ ਦੇ ਵਿੱਚੋਂ ਦੋ ਨੇ। ਰਾਮਟੈਕਸ ਦੀ ਕਲੈਕਸ਼ਨ ਵੀ ਆ, ਕੁਝ ਕੁ ਪੀਸ ਪਾਰਟੀ ਵੀਅਰ ਵੀ ਨੇ, ਉਹਨਾਂ ਵਿੱਚ ਵੀ ਆਪਣੇ ਕੋਲ ਸਿੰਗਲ ਸਿੰਗਲ ਕਲਰ ਰਹਿ ਚੁੱਕਿਆ ਵਾ। ਸੋ ਇਹ ਸਾਰੀ ਸਟਾਕ ਕਲੀਅਰ ਸੇਲ ਆ ਜਾਣੀ ਕਿ ਚੱਲ ਰਹੀ ਆ, ਜਿਹੜੀ ਤੁਹਾਨੂੰ ਅਸੀਂ ਵੀਡੀਓਜ਼ ਦੇ ਰਹੇ ਹਾਂ। ਇੱਕ ਦੋ ਦਿਨਾਂ ਬਾਅਦ ਆਪਣੀ ਸਟਾਕ ਕਲੀਅਰ ਦੀ ਸੇਲ ਆਈ ਜਾਂਦੀ ਆ, ਕਿਉਂਕਿ ਆਪਾਂ ਸਾਰਾ ਜੋ ਵੀ ਇੱਕ ਇੱਕ ਪੀਸ, ਦੋ ਦੋ ਪੀਸ ਸੈੱਟਾਂ ਦੇ ਵਿੱਚੋਂ ਰਹਿ ਰਹੇ ਨੇ ਨਾ, ਸਾਰਾ ਸਟਾਕ ਕਲੀਅਰ ਕਰ ਰਹੇ ਆ। ਸੋ ਜਿਹੜੀਆਂ ਭੈਣਾਂ ਨੇ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ ਹਨਾ, ਇੱਥੇ ਆ ਕੇ ਦੇਖ ਕੇ ਲੈ ਕੇ ਜਾਣੇ ਆ, ਤਾਂ ਜਲਦੀ ਆ ਕੇ ਦੇਖ ਕੇ ਜਾਇਓ, ਕਿਉਂਕਿ ਆਲਮੋਸਟ ਸਾਰਾ ਸਟਾਕ ਕਲੀਅਰ ਆ ਤੇ ਨਿਊ ਸਟਾਕ ਸਾਰਾ ਆਉਣ ਲੱਗ ਚੁੱਕਿਆ। ਉਹ ਜਿੰਨਾ ਵੀ ਰਹੂਗਾ ਸਾਰਾ ਪਾਰਟੀ ਵੀ, ਜਿਵੇਂ ਅੱਗੇ ਮੌਸਮ ਨੇ ਚੇਂਜ ਹੋਣਾ, ਵੈਡਿੰਗਸ ਵਗੈਰਾ ਹਨਾ ਸ਼ੁਰੂ ਹੋ ਜਾਣੀਆਂ, ਫੰਕਸ਼ਨ ਸ਼ੁਰੂ ਹੋ ਜਾਣੇ ਆ, ਤਾਂ ਉਸ ਦੇ ਅਕੋਰਡਿੰਗ ਸਾਰਾ ਫੈਬਰਿਕ ਹੁਣ ਆਊਗਾ, ਠੀਕ ਹੈ ਜੀ। ਤੇ ਜਿਹੜੀ ਕਾਟਨ ਆ, ਇਹ ਆਪਾਂ ਸਾਰੀ ਲੈਸ ਦੇ ਵਿੱਚ ਲਾ ਦਿੱਤੀ ਆ, ਚਾਹੇ ਕੋਈ ਆਲ ਓਵਰ ਪ੍ਰਿੰਟ ਆ, ਚਾਹੇ ਕੋਈ ਦੁਪੱਟਿਆਂ ਦੇ ਨਾਲ ਆ, ਸਾਰੀ A to Z ਲੈਸ ਦੇ ਵਿੱਚ ਚੱਲ ਰਹੀ ਆ। ਹੁਣ ਹਰੇਕ ਸੂਟ ਦੇ ਵਿੱਚ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਤੁਹਾਨੂੰ ਲੈਸ ਮਿਲ ਜੂਗੀ, ਠੀਕ ਹੈ ਜੀ। ਬਸ ਇਹ ਆ ਵੀ ਕੱਢਣੇ ਆ ਜੀ ਹੁਣ ਕੋਈ ਸੂਟ ਵੀ ਆ, ਯਾਨੀ ਕਿ ਸਟਾਕ ਕਲੀਅਰ ਕਰ ਰਹੇ ਆ। ਸੋ ਤਾਂ ਕਰਕੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਅੱਜ ਦੀ ਜਿਹੜੀ ਰੇਂਜ ਰਹੂਗੀ, ਬਾਰਾਂ ਸੌ ਤੋਂ ਸੂਟ ਸਟਾਰਟ ਹੋ, ਸਾਢੇ ਬਾਰਾਂ ਸੌ ਤੋਂ, ਤੇ ਰੇਂਜ ਜਾਊਗੀ ਤਿੰਨ ਹਜ਼ਾਰ ਤੱਕ। ਵੀਡੀਓ ਦੀ ਤਿੰਨ ਹਜ਼ਾਰ ਤੱਕ ਰੇਂਜ ਜਾਊਗੀ। ਹਰੇਕ ਸੂਟ ਦੇ ਉੱਪਰ ਤੁਹਾਨੂੰ ਪ੍ਰਾਈਸ ਮੈਂਸ਼ਨ ਹੋਊਗਾ, ਸ਼ੋ ਹੋਊਗਾ, ਕਿਉਂਕਿ ਇੱਕ ਰੇਟ ਦੀ ਵੀਡੀਓ ਨਹੀਂ ਰਹੂਗੀ, ਕਿਉਂਕਿ ਇੱਕ ਰੇਟ ਦੇ ਵਿੱਚ ਕੁਝ ਹੈ ਹੀ ਨਹੀਂ ਸੀਗਾ ਜੀ। ਸਾਰੇ ਅਲੱਗ-ਅਲੱਗ ਕਨਸੈਪਟ ਨੇ, ਸੋ ਰੇਂਜਾਂ ਵੀ ਅਲੱਗ-ਅਲੱਗ ਰਹਿਣਗੀਆਂ। ਤੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਮੈਸੇਜ ਕਰਨਾ, ਠੀਕ ਹੈ ਜੀ। ਲਓ ਜੀ, ਦਿਖਾਉਂਦੀ ਹਾਂ ਤੁਹਾਨੂੰ ਅੱਜ ਦਾ ਪਹਿਲਾ ਸੂਟ। ਆਪਾਂ ਘੱਟ ਰੇਂਜ ਤੋਂ ਹੀ ਪਹਿਲਾਂ ਸਟਾਰਟ ਕਰਦੇ ਹਾਂ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ, ਬਲੈਕ ਕਲਰ ਰਹੂਗਾ, ਡਿਜੀਟਲ ਪ੍ਰਿੰਟਿੰਗ ਆ, ਸੂਟ ਬਹੁਤ ਸੋਹਣਾ, ਬਹੁਤ ਪਿਆਰਾ, ਕੈਮਰਿਕ ਕਾਟਨ ਆ, ਕਾਟਨ ਕੈਮਰਿਕ ਰਹੂਗੀ, ਬਹੁਤ ਸੋਹਣੀ, ਬਹੁਤ ਸੌਫਟਨੈਸ ਆ ਕੱਪੜੇ ਦੇ ਵਿੱਚ ਹਨਾ। ਤੇ ਇਦਾਂ ਰਹੂਗਾ ਇਹਦਾ ਪੱਲੇ ਦੇ ਉੱਪਰ ਸਾਰਾ ਹਾਈਲਾਈਟ ਕੀਤਾ ਹੋਇਆ ਕੰਮ ਨੂੰ। ਸਾਰੇ ਪੱਲੇ ਦੀ ਪ੍ਰਿੰਟਿੰਗ ਚੈੱਕ ਕਰ ਲਿਓ, ਬਹੁਤ ਪਿਆਰੀ ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਸ਼ਰਟ ਦੇ ਵਿੱਚ ਸਾਰੇ ਕਿਤੇ ਤੁਹਾਨੂੰ ਚੈੱਕ ਦਾ ਪ੍ਰਿੰਟ ਮਿਲ ਰਿਹਾ, ਚੈੱਕ ਦਾ ਪ੍ਰਿੰਟ ਮਿਲ ਰਿਹਾ। ਤੇ ਜਿਹੜੀ ਇਹਦੇ ਨਾਲ ਬਾਟਮ ਆ ਰਹੀ ਆ ਜੀ, ਬਾਟਮ ਆ ਰਹੀ ਹੈ ਇਸ ਤਰ੍ਹਾਂ ਨਿੱਕੀ ਨਿੱਕੀ ਚੈੱਕ, ਸੈਲਫ ਪ੍ਰਿੰਟ, ਨਿੱਕਾ ਨਿੱਕਾ ਚੈੱਕ ਬਾਟਮ ਆ ਰਹੀ ਆ। ਬਹੁਤ ਸੋਹਣਾ, ਬਹੁਤ ਪਿਆਰਾ ਅਲੱਗ ਜਿਹਾ ਸਿੰਗਲ ਪੀਸ ਆ ਇਹ ਸਾਡੇ ਕੋਲ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਲਿਓ ਆਰਡਰ। ਬੈਕ ਵੀ ਸੇਮ ਰਹੂਗੀ ਚੈੱਕ ਵਾਲੀ, ਠੀਕ ਹੈ ਜੀ।
ਤੇ ਨਾਲ ਇਹਦੇ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਦੇ ਰਹੇ ਹਾਂ ਜੀ।
From WhatsApp, Dada heart emoji, good morning G.
ਇਸ ਤਰ੍ਹਾਂ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ ਤੇ ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਆ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਵਿਸਕੋਸ ਮਸਲੀਨ ਦੇ ਉੱਪਰ ਹੈ, ਠੀਕ ਹੈ ਜੀ। ਕਾਟਨ ਦਾ ਰਹੂਗਾ ਫੈਬਰਿਕ ਸੂਟ ਦਾ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਲਿਓ। ਸਿੰਗਲ ਪੀਸ ਆ ਸਾਢੇ ਬਾਰਾਂ ਸੌ ਦੇ ਵਿੱਚ, ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ। ਉਸ ਤੋਂ ਬਾਅਦ ਜਿਹੜੇ ਮੈਂ ਦਿਖਾ ਰਹੀ ਹਾਂ, ਇਹ ਦਿਖਾਉਂਗੀ ਸ਼ਿਮਰ ਦੇ ਉੱਪਰ। ਸ਼ਿਮਰ ਦੇ ਉੱਪਰ ਸਾਡੇ ਕੋਲ ਤਿੰਨ ਪੀਸ ਅਵੇਲੇਬਲ ਨੇ। ਇਹ ਵੀ ਤਾਂ ਅਵੇਲੇਬਲ ਨੇ ਵੀ ਕਈ ਵਾਰੀ ਕਈ ਭੈਣਾਂ ਨਾ ਹੋਲਡ ਕਰਵਾ ਲੈਂਦੀਆਂ ਨੇ। ਹੋਲਡ ਕਰਵਾ ਕੇ ਮੁੜ ਕੇ ਪੇਮੈਂਟ ਦਾ ਕੋਈ ਅਤਾ ਪਤਾ ਨਹੀਂ ਹੁੰਦਾ ਵੀ ਕਦੋਂ ਕਰਨੀ ਆ, ਕਦੋਂ ਨਹੀਂ। ਜੇ ਨਾ ਹੋਲਡ ਕਰੋ ਤਾਂ ਵੀ ਔਖੇ ਆ ਜੀ, ਜੇ ਨਹੀਂ ਕੀਤੇ ਤਾਂ ਤਾਂ ਔਖੇ ਹੈਗੇ ਹੈਗੇ ਆ। ਆ ਲਓ, ਸ਼ਿਮਰ ਦੇ ਵਿੱਚ ਆ ਲੈਮਨ ਸ਼ੇਡ ਦਾ ਸੂਟ ਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸਾਰੇ ਲੈਸਿਸ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਫੈਬਰਿਕ ਆ, ਪਿਓਰ ਕਾਟਨ ਆ, ਹੰਡਰਡ ਪਰਸੈਂਟ ਕਾਟਨ ਆ। ਕੋਈ ਲਾਈਨਿੰਗ ਦੀ ਨੀਡ ਨਹੀਂ। ਕਈ ਭੈਣਾਂ ਸ਼ਿਮਰ ਸੋਚ ਕੇ ਇਹ ਸੋਚ ਲੈਂਦੀਆਂ ਨੇ ਵੀ ਸਿੰਥੈਟਿਕ ਹੋਊਗਾ, ਲਾਈਨਿੰਗ ਲਗਵਾਉਣੀ। ਲਾਈਨਿੰਗ ਦੀ ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰ ਨਹੀਂ ਰਹੂਗੀ। ਬਾਟਮ ਵੀ ਸੈਲਫ ਪ੍ਰਿੰਟਡ ਰਹੂਗੀ ਇਹਦੀ ਤੇ ਨਾਲ ਜਿਹੜੇ ਇਹਦੇ ਇਸ ਤਰ੍ਹਾਂ ਮੋਹਰੀਆਂ ਦੇ ਉੱਪਰ ਵੀ ਤੁਹਾਨੂੰ ਤੁਸੀਂ ਲੈਸ ਵਗੈਰਾ ਲਾ ਸਕਦੇ ਹੋ, ਹਨਾ। ਇਹਨੂੰ ਉੱਤਰ ਜਾਣੀ ਹੈ ਇਹ, ਉੱਤਰ ਕੇ ਤੁਸੀਂ ਮੋਹਰੀਆਂ ਦੀ ਆਏ ਉੱਪਰ ਇਹਨੂੰ ਲੈਸ ਨੂੰ ਦੇ ਸਕਦੇ ਹੋ, ਡਿਜ਼ਾਈਨਿੰਗ ਕਰ ਸਕਦੇ ਹੋ, ਠੀਕ ਹੈ ਜੀ। ਸਾਰੀ ਲੈਸ ਦਾ ਕੰਮ ਤੁਹਾਨੂੰ ਕਮੀਜ਼ ਤੇ ਵੀ ਮਿਲ ਰਿਹਾ। ਨਾਲ ਇਹਦੇ ਮਿਲ ਰਿਹਾ ਵਿਸਕੋਸ ਮਸਲੀਨ ਦਾ ਦੁਪੱਟਾ। ਪ੍ਰਾਈਸ ਰਹੂਗਾ ਚੌਦਾਂ ਪਚਾਨਵੇਂ। ਪ੍ਰਾਈਸ ਮੈਂ ਨਾਲ ਦੀ ਨਾਲ ਬੋਲ ਵੀ ਰਹੀ ਹਾਂ ਜੀ, ਨਾਲ ਦੀ ਨਾਲ ਸਕਰੀਨ ਤੇ ਵੀ ਸ਼ੋਅ ਹੋ ਜਾਣਗੇ। ਕਈ ਵਾਰੀ ਸਕਰੀਨ ਤੇ ਸ਼ੋਅ ਨਹੀਂ ਵੀ ਹੁੰਦੇ ਜਾਂ ਉਰੇ ਪਰੇ ਹੋ ਜਾਂਦੇ ਨੇ ਦੋ ਤਿੰਨ ਸੂਟ, ਜਿਵੇਂ ਹੁਣ ਇੱਕੋ ਰੇਂਜ ਦੇ ਆਉਣਗੇ। ਚੌਦਾਂ ਪਚਾਨਵੇਂ ਇਹਨਾਂ ਦਾ ਪ੍ਰਾਈਸ ਆ। ਸੋ ਲੈ ਲਿਓ ਸਕਰੀਨਸ਼ਾਟ ਜਿਹੜੀ ਭੈਣ ਨੂੰ ਚਾਹੀਦਾ ਹੋਇਆ। ਇਹਦੇ ਵਿੱਚ ਦੋ ਕਲਰ ਮਿਲਣਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਸੈਕਿੰਡ ਕਲਰ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਪੀਚ ਸ਼ੇਡ। ਇਹ ਸਾਰੀ ਡਿਸਕਾਊਂਟ ਦੀ ਵੀਡੀਓ ਆ, ਸੇਲ ਆ ਸਮਝ ਲਓ। ਇਹਦੇ ਵਿੱਚ ਬਿਨਾ ਪੇਮੈਂਟ ਤੋਂ ਕੋਈ ਭੈਣ ਵੀ ਹੋਲਡ ਤੇ ਨਾ ਕਰਵਾਇਓ ਸੂਟ ਨੂੰ, ਇੰਨੀ ਕੁ ਮੇਰੀ ਰਿਕੁਐਸਟ ਆ। ਜਿਨ੍ਹਾਂ ਦੇ ਤਾਂ ਆਰਡਰ ਚੱਲਦੇ ਨੇ, ਉਹਨਾਂ ਨੇ ਤਾਂ ਚਲੋ ਰਖਵਾਉਣੇ ਰਖਵਾਉਣੇ ਨੇ, ਠੀਕ ਹੈ ਜੀ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਸੀ ਆਥਣੇ ਪੇਮੈਂਟ ਕਰਦੇ ਆ ਭੈਣੇ, ਸਵੇਰ ਨੂੰ ਕਰਦੇ ਆ, ਉਹ ਭੈਣਾਂ ਨਾ ਰਖਵਾਉਣ, ਇੰਨੀ ਕੁ ਮੇਰੀ ਰਿਕੁਐਸਟ ਹੀ ਆ। ਆ ਲਓ ਜੀ, ਪੀਚ ਸ਼ੇਡ ਸ਼ੇਡ ਆ ਇਹ ਜੀ, ਬਹੁਤ ਪਿਆਰਾ। ਨਾਲ ਇਹਦੇ ਸੇਮ ਮਿਲੂਗੀ ਤੁਹਾਨੂੰ ਬਾਟਮ ਸਾਰੀ ਸ਼ਿਮਰ ਦੇ ਵਿੱਚ, ਸਾਰੀ ਡਿਜੀਟਲ ਸ਼ਰਟ ਨਾਲ ਦੀ ਪ੍ਰਿੰਟਿੰਗ ਹੋਈ ਹੋਊਗੀ, ਠੀਕ ਹੈ ਜੀ। ਨਾਲ ਹੀ ਇਹਦੇ ਰਹੂਗਾ ਜੀ ਦੁਪੱਟਾ ਵਿਸਕੋਸ ਮਸਲੀਨ ਦਾ, ਵਿਸਕੋਸ ਮਸਲੀਨ ਦਾ ਦੁਪੱਟਾ ਵਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਆ ਤੇ ਚੌਦਾਂ ਪਚਾਨਵੇਂ ਹੈਗਾ ਜੀ ਇਹਨਾਂ ਦਾ ਰੇਟ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ, ਲੈਸਿਸ ਦਾ ਕੰਮ ਹੋਇਆ, ਥ੍ਰੈਡ ਦਾ ਕੰਮ ਮਿਲੂਗਾ, ਪਿਓਰ ਸ਼ਿਮਰ ਦੇ ਉੱਪਰ ਮਿਲੂਗਾ, ਫਰੈਗਨੈਂਸ ਵਾਲਾ ਸਾਰਾ ਕੱਪੜਾ ਜਿੰਨਾ ਵੀ ਸ਼ਿਮਰ ਦਾ। ਤਿੰਨ ਪੀਸ ਤੁਹਾਨੂੰ ਦਿਖਾ ਰਹੇ ਆ, ਤਿੰਨੇ ਦੇ ਤਿੰਨੇ ਨਾ ਫਰੈਗਨੈਂਸ ਆਉਂਦੀ ਹੈ ਨਾ ਸੂਟਾਂ ਦੇ ਵਿੱਚ, ਬਹੁਤ ਸੋਹਣੀ ਫਰੈਗਨੈਂਸ ਆ। ਤੇ ਨਾਲ ਇਹਦੇ ਹੈਗੀਆਂ ਇਸ ਤਰ੍ਹਾਂ ਬਾਟਮਸ ਲੱਗੀਆਂ ਹੋਈਆਂ, ਸਾਰੀਆਂ ਸੈਲਫ ਪ੍ਰਿੰਟਡ। ਬਹੁਤ ਹੀ ਪਿਆਰਾ ਜਾਣੀ ਕਿ ਫੈਬਰਿਕ ਆ, ਬਹੁਤ ਸੋਹਣੇ ਸੂਟ ਆ। ਤੇ ਨਾਲ ਇਹਨਾਂ ਦੇ ਮਿਲਣਗੇ ਜੀ ਤੁਹਾਨੂੰ ਦੁਪੱਟੇ। ਆ ਲਓ, ਵਿਸਕੋਸ ਮਸਲੀਨ ਦੇ ਦੁਪੱਟੇ ਮਿਲਣਗੇ ਤੇ ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਇਹ ਵਾਲਾ ਜਿਹੜਾ ਮੈਂ ਤੁਹਾਨੂੰ ਕਨਸੈਪਟ ਦਿਖਾ ਰਹੀ ਹਾਂ, ਜਿਵੇਂ ਕਿ ਹੁਣ ਮੌਸਮ ਆ, ਮਤਲਬ ਕਿ ਦਿਨ ਤਿਉਹਾਰਾਂ ਦੀ ਸਟਾਰਟਿੰਗ ਆ, ਉਸ ਹਿਸਾਬ ਦੇ ਨਾਲ ਕਢਾਈ ਹੋਇਆ ਹੋਇਆ ਸਾਰਾ ਪੀਸ ਆ, ਮਸਲੀਨ ਦੇ ਉੱਪਰ ਆ, ਮਸਲੀਨ ਦਾ ਫੈਬਰਿਕ ਰਹੂਗਾ ਸਾਰਾ। ਬਹੁਤ ਸੋਹਣਾ ਸਾਰਾ ਘੇਰਾ ਪੂਰਾ ਫੁੱਲ ਹੈਵੀ ਬਣਿਆ, ਗਲੇ ਦੇ ਉੱਪਰ ਤੁਹਾਨੂੰ ਬਰੀਕ ਜਿਹਾ ਹਨਾ ਵਾਈਟ ਕਲਰ 'ਚ ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਕਾਈ ਬਲੂ ਜਿਹਾ ਇਹ ਕਲਰ ਆ। ਤੇ ਨਾਲ ਇਹਦੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਵੀ ਕੰਮ ਆਊਗਾ। ਠੀਕ ਹੈ ਜੀ, ਬਾਹਾਂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ। ਤੇ ਨਾਲ ਜਿਹੜਾ ਇਹਦਾ ਦੁਪੱਟਾ ਆਊਗਾ ਮਸਲੀਨ ਦਾ, ਸੀਕੁਐਂਸ ਵਾਲਾ ਦੁਪੱਟਾ ਆਊਗਾ ਜੀ। ਇਸ ਤਰ੍ਹਾਂ ਰਹੂਗਾ ਇਹਦਾ ਦੁਪੱਟਾ ਸੀਕੁਐਂਸ ਵਾਲਾ, ਫੋਰ ਸਾਈਡ ਸਾਰੇ ਕਰੋਸ਼ੀਆ ਲੈਸ ਨਾਲ ਫਿਨਿਸ਼ਿੰਗ ਆ। ਪ੍ਰਾਈਸ ਸੇਮ ਰਹੂਗਾ ਚੌਦਾਂ ਪਚਾਨਵੇਂ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਓ, ਸਕਰੀਨਸ਼ਾਟ ਕਰ ਲਿਓ ਆਰਡਰ। ਇਹ ਸਿੰਗਲ ਪੀਸ ਆ ਕਿਉਂਕਿ ਇਹ ਸੋਲੋ ਪੀਸ ਹੀ ਆ ਰਿਹਾ ਵਾ, ਇਹਦੇ ਵਿੱਚ ਨਹੀਂ ਅਦਰ ਕੋਈ ਨਾ ਕਲਰ ਆ ਰਿਹਾ, ਕਿਉਂਕਿ ਇਹ ਬੁਟੀਕ ਪੀਸ ਜਿਹੜੇ ਸਿੰਗਲ ਸਿੰਗਲ ਹੁੰਦੇ ਆ, ਸਿੰਗਲ ਹੀ ਆਉਂਦੇ ਆ। ਇਹਦਾ ਪ੍ਰਾਈਸ ਰਹੂਗਾ ਚੌਦਾਂ ਪਚਾਨਵੇਂ। ਠੀਕ ਹੈ ਜੀ, ਇਹ ਸਿੰਗਲ ਪੀਸ ਆ। ਉਸੇ ਤਰ੍ਹਾਂ ਹੀ ਆਹ ਵਾਲਾ ਸਿੰਗਲ ਪੀਸ ਆ। ਇਹ ਸਾਰਾ ਪਿਓਰ ਖਾਦੀ ਦੇ ਉੱਪਰ ਬਣਿਆ ਹੋਇਆ। ਆ ਲਓ ਜੀ, ਪਿਓਰ ਖਾਦੀ ਦਾ ਸਾਰਾ ਹੈਗਾ ਇਹ ਫੈਬਰਿਕ, ਜਾਣੀ ਕਿ ਇਹ ਜਿਹੜੇ ਪ੍ਰਾਈਸ ਤੇ ਤੁਹਾਨੂੰ ਮਿਲ ਰਿਹਾ ਨਾ, ਉਹ ਪ੍ਰਾਈਸ 'ਚ ਕਿਸੇ ਹੋਲਸੇਲਰ ਨੇ ਵੀ ਨਹੀਂ ਦੇਣਾ ਜਿਹੜੇ ਪ੍ਰਾਈਸ ਅਸੀਂ ਤੁਹਾਨੂੰ ਹੁਣ ਦੇ ਰਹੇ ਹਾਂ, ਕਿਉਂਕਿ ਇਹ ਪਿਓਰ ਖਾਦੀ ਦੇ ਉੱਪਰ ਆ, ਸਾਰਾ ਥ੍ਰੈਡ ਦਾ ਕੰਮ ਆ। ਸਾਢੇ ਅਠਾਰਾਂ ਸੌ ਦੋ ਹਜ਼ਾਰ ਵਾਲੇ ਇਹ ਪੀਸ ਆ, ਬਟ ਸਿੰਗਲ ਪੀਸ ਕਰਕੇ ਅਸੀਂ ਇਹਨੂੰ ਵਿੱਚ ਹੀ ਲੈਸ ਦੇ ਵਿੱਚ ਲਾ ਰਹੇ ਹਾਂ। ਸੋ ਜਿਹੜੀ ਭੈਣ ਨੂੰ ਵੀ ਇਹ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਿਓ। ਇਹ ਆਊਗਾ ਜੀ ਫਰੰਟ ਗਲਾ। ਫਰੰਟ ਗਲਾ ਬਹੁਤ ਜ਼ਿਆਦਾ ਜਾਣੀ ਕਿ ਇਹ ਟ੍ਰੈਂਡਿੰਗ ਦੇ ਵਿੱਚ ਰਿਹਾ ਡਿਜ਼ਾਈਨ। ਇਹਦੀ ਮੈਂ ਵੀਡੀਓ ਨਾਲ ਲਗਾ ਦੂੰ, ਤੁਹਾਨੂੰ ਕਨਸੈਪਟ ਦਾ ਪਤਾ ਲੱਗ ਜਾਊਗਾ। ਤੇ ਇਸ ਤਰ੍ਹਾਂ ਰਹੂਗਾ ਇਹਦਾ ਬੈਕ ਦੇ ਉੱਪਰ ਸਾਰਾ ਕੰਮ। ਠੀਕ ਹੈ ਜੀ, ਬੈਕ ਦੇ ਉੱਪਰ ਬਹੁਤ ਸੋਹਣਾ ਬਹੁਤ ਪਿਆਰਾ ਕੰਮ ਮਿਲੂਗਾ ਤੇ ਨਾਲ ਹੀ ਇਹਦੀਆਂ ਬਾਹਾਂ ਵੀ ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਦੇਖੋ, ਪੂਰੀਆਂ ਫੁੱਲ ਹੈਵੀ ਬਾਜੂ ਮਿਲਣਗੀਆਂ। ਬਹੁਤ ਪਿਆਰਾ ਸਾਰਾ ਸੂਟ ਆ ਇਹ। ਰੈਡੀ ਜਦੋਂ ਰੈਡੀ ਹੋਣਾ, ਅਸਲੀ ਲੁੱਕ ਇਹ ਪੀਸ ਦੀ ਉਦੋਂ ਆਉਣੀ ਆ। ਠੀਕ ਹੈ ਜੀ, ਇਹ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ। ਸੋ ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਠੀਕ ਹੈ ਜੀ, ਇਹਦੇ ਨਾਲ ਜਿਹੜਾ ਇਹਦਾ ਦੁਪੱਟਾ ਵਾ, ਇਹਦਾ ਨੰਬਰ ਲਾਤਾ ਸੀਗਾ? ਨਹੀਂ। ਆਹ ਵਾਲਾ ਸੂਟ ਜਿਹੜੀ ਭੈਣ ਆਰਡਰ ਕਰੂਗੀ, ਇਹਦਾ ਨੰਬਰ ਹੋਊਗਾ ਜੀ ਪੰਜ, ਪੰਜ ਨੰਬਰ ਇਹਦਾ ਨੰਬਰ ਹੋਊਗਾ ਸੂਟ ਦਾ ਜੀ। ਨੈਕਸਟ ਜਿਹੜਾ ਮੈਂ ਤੁਹਾਨੂੰ ਖਾਦੀ ਵਾਲਾ ਦਿਖਾ ਰਹੀ ਹਾਂ, ਇਹ ਛੇ ਨੰਬਰ ਸੂਟ ਰਹੂਗਾ ਤੇ ਇਹਦੇ ਨਾਲ ਦੁਪੱਟਾ ਰਹੂਗਾ ਮਲ ਦਾ, ਪਿਓਰ ਮਲ ਦਾ ਦੁਪੱਟਾ ਵਾ, ਪੂਰਾ ਖੁੱਲਾ ਡੁੱਲਾ ਟਾਈ ਡਾਈ ਬਣਿਆ ਹੋਇਆ। ਆ ਲਓ, ਦੁਪੱਟਿਆਂ ਦੀਆਂ ਲੰਬਾਈਆਂ ਚੌੜਾਈਆਂ, ਪੂਰਾ ਓਰੀਜਨਲ ਪੀਸ ਆ, ਪਿਓਰ ਖਾਦੀ ਦੇ ਉੱਪਰ ਆ ਤੇ ਮਲ ਦਾ ਦੁਪੱਟਾ ਲੱਗਿਆ। ਬਹੁਤ ਪਿਆਰਾ ਪੀਸ ਆ, ਸਿੰਗਲ ਪੀਸ ਆ, ਕੋਈ ਅਦਰ ਇਹਦੇ ਚ ਡਿਜ਼ਾਈਨ ਨਹੀਂ, ਇਹ ਸੋਲੋ ਪੀਸ ਆ ਰਹੇ ਨੇ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਆ ਲਓ, ਇੱਕ ਸੋਲੋ ਪੀਸ ਤੁਹਾਨੂੰ ਆਹ ਵਾਲਾ ਦਿਖਾਉਣ ਲੱਗਿਆ ਪਿਓਰ ਮਲ ਦੇ ਉੱਪਰ, ਹਜੇ ਕਿਸੇ ਭੈਣ ਨੇ ਨਹੀਂ ਦੇਖਿਆ ਹੋਣਾ ਕਿਉਂਕਿ ਇਹ ਨਿਊ ਪੀਸ ਆਇਆ। ਆ ਲਓ ਜੀ, ਗਲੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਗਲੇ ਦਾ ਕੰਮ ਹੋਇਆ ਹੋਇਆ, ਪਿਓਰ ਮਲ ਦੇ ਉੱਪਰ ਆ, ਬਿਲਕੁਲ ਸੌਫਟ ਕੱਪੜਾ, ਕਾਟਨ ਨਾਲੋਂ ਵੀ ਸੌਫਟ ਆ, ਪਿਓਰ ਮਲ ਆ। ਤੇ ਨਾਲ ਇਹਦੇ ਤੁਹਾਨੂੰ ਮਿਲੂਗੇ ਜੀ ਬਾਹਾਂ ਪੂਰੀਆਂ ਹੈਵੀ। ਆ ਲਓ, ਬਾਹਾਂ ਤੇ ਵੀ ਪੂਰਾ ਹੈਵੀ ਕੰਮ ਮਿਲ ਰਿਹਾ। ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਰਹੂਗੀ, ਘੇਰੇ ਵਗੈਰਾ ਦੀ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ। ਮਾਡਲ ਦੀ ਪਿਕ ਤੁਸੀਂ ਦੇਖ ਲਿਓ, ਜਿਹੜਾ ਇਹ ਪੀਸ ਰੈਡੀ ਹੋਇਆ ਹੋਇਆ ਇਦਾਂ ਰੈਡੀ ਹੋਣਾ ਜੀ ਇਹਨੇ ਪੀਸ ਨੇ। ਤੇ ਨਾਲ ਇਹਦੇ ਸੇਮ ਆਊਗਾ ਪਲੇਨ ਦੁਪੱਟਾ ਪਿਓਰ ਮਲ ਦਾ, ਫੋਰ ਸਾਈਡ ਲੈਸ ਦੇ ਨਾਲ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ। ਓਰੀਜਨਲ ਪੀਸ ਆ, ਨਿਊ ਆਇਆ ਵਾ, ਨਿਊ ਲਾਂਚਿੰਗ ਆ ਕੱਪੜੇ ਦੀ ਵੀ ਤੇ ਮਤਲਬ ਕਿ ਸਾਰਾ ਜਿਹੜਾ ਪੀਸ ਰੈਡੀ ਹੋਇਆ ਉਹਦੀ ਵੀ। ਸੋ ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਸ ਤੋਂ ਅੱਗੇ ਜਿਹੜੇ ਹੁਣ ਤੁਹਾਨੂੰ ਪੀਸ ਦਿਖਾਉਣ ਲੱਗੇ ਆ, ਇਹ ਵਾਲੇ ਤੁਹਾਨੂੰ ਮਿਲਣਗੇ ਜੀ ਰਾਮਟੈਕਸ ਦੇ। ਰਾਮਟੈਕਸ ਦਾ ਸਿੰਗਲ ਪੀਸ ਸਾਢੇ ਬਾਈ ਸੌ ਰੁਪਿਆ ਪ੍ਰਾਈਸ ਰਹੂਗਾ। ਲਾਸਟ ਪੀਸ ਆ, ਦੋ ਹੀ ਪੀਸ ਆ ਸਾਡੇ ਕੋਲ ਇਹ ਵਾਲੇ। ਹੁਣ ਦੋਨਾਂ ਦੇ ਡਿਜ਼ਾਈਨ ਵੱਖੋ ਵੱਖਰੇ ਰਹਿਣਗੇ, ਇੱਕੋ ਹੀ ਰੇਟ ਮਿਲੂਗਾ ਦੋਨਾਂ ਦਾ। ਪੱਲੇ ਤੇ ਪੂਰੀ ਹੈਵੀ ਕਢਾਈ, ਪੂਰੀ ਵਧੀਆ ਗ੍ਰੇਸ ਕਾਟਨ ਲੱਗੀ ਹੋਈ ਆ, ਬਹੁਤ ਵਧੀਆ ਫੈਬਰਿਕ ਲੱਗਿਆ ਹੋਇਆ। ਬਾਟਮਸ ਇਹਨਾਂ ਦੀਆਂ ਢਾਈ ਤੋਂ ਪਲੱਸ ਹੀ ਹੁੰਦੀਆਂ, ਤੁਹਾਨੂੰ ਪਤਾ ਹੀ ਆ ਰਾਮਟੈਕਸ ਕੱਪੜੇ ਕੰਨੀਓਂ ਕਦੇ ਵੀ ਘੱਟ ਕੱਪੜਾ ਨਹੀਂ ਦਿੰਦਾ ਹੈਗਾ। ਤੇ ਇਦਾਂ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਮੂੰਗੀਆ ਸ਼ੇਡ ਦੇ ਨਾਲ ਹਰਾ ਮੂੰਗੀਆ ਜਿਹਾ ਸ਼ੇਡ ਆ, ਜਿੱਦਾਂ ਦਾ ਸੂਟ ਆ ਉਦਾਂ ਦੀ ਪਲੇਨ ਬਾਟਮ ਰਹੂਗੀ। ਤੇ ਇਹਨਾਂ ਦੇ ਨਾਲ ਮੇਨ ਹੈਗਾ ਜੀ ਪਲੇਨ ਦੁਪੱਟਾ। ਦੁਪੱਟਾ ਤੁਹਾਨੂੰ ਪਲੇਨ ਮਿਲ ਰਿਹਾ, ਫੋਰ ਸਾਈਡ ਸਾਰੇ ਲੈਸ ਮਿਲ ਰਹੀ ਆ। ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਨੰਬਰ ਰਹੂਗਾ ਅੱਠ, ਪ੍ਰਾਈਸ ਰਹੂਗਾ ਸਾਢੇ ਬਾਈ ਸੌ।
ਇਸੇ ਤਰ੍ਹਾਂ ਹੀ ਇੱਕ ਪੀਸ ਇਹ ਆ, ਇਹ ਵੀ ਸਿੰਗਲ ਆ, ਰਾਮਟੈਕਸ ਦਾ, ਬਹੁਤ ਪਿਆਰਾ, ਸਾਰੇ ਸਟੈਂਪਿੰਗ ਤੁਹਾਨੂੰ ਨਾਲ ਮਿਲੂਗੀ। ਬਹੁਤ ਸੋਹਣਾ, ਬਹੁਤ ਪਿਆਰੇ ਇਹ ਪੀਸ ਨੇ ਦੋ, ਪੂਰੇ ਸਰਦਾਰੀ ਜੇ, ਕਲਰ ਵੀ ਬਹੁਤ ਪਿਆਰੇ ਨੇ। ਸੋ ਜਿਹੜੀ ਭੈਣ ਨੂੰ ਚਾਹੀਦੇ ਹੋਏ ਲੈ ਲਿਓ, ਪੱਚੀ ਛੱਬੀ ਸੌ ਵਾਲੇ ਪੀਸ ਨੇ ਇਹ ਆ। ਪਿਓਰ ਖਾਦੀ ਲੇਲਨ ਦੇ ਉੱਪਰ ਆ, ਸਾਰਾ ਪੈਚ ਦਾ ਕੰਮ ਮਿਲ ਰਿਹਾ, ਸਾਰੇ ਕਿਤੇ ਬੂਟੀ ਉੱਪਰ ਸਾਰੇ ਥ੍ਰੈਡ ਦਾ ਕੰਮ ਹੋਇਆ ਹੋਇਆ। ਨਾਲ ਇਹਨਾਂ ਦੇ ਪਲੇਨ ਬਾਟਮਸ ਆ ਰਹੀਆਂ ਨੇ ਕਾਟਨ ਦੀਆਂ, ਗ੍ਰੇਸ ਕਾਟਨ ਦੀ ਬਾਟਮ ਆ ਤੇ ਪਿਓਰ ਖਾਦੀ ਲੇਲਨ ਦੇ ਵਿੱਚ ਜਿਹੜਾ ਸ਼ਰਟ ਦਾ ਕੱਪੜਾ, ਠੀਕ ਹੈ ਜੀ। ਨਾਲ ਇਹਦੇ ਹੈਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਇੱਕ ਪੀਸ ਤੁਹਾਨੂੰ ਦਿਖਾਉਣੀ ਆ ਜੀ ਟੈਬੀ ਦੇ ਉੱਪਰ। ਇਹ ਟੈਬੀ ਬਰਬਰੀ ਆਪਾਂ ਜਿਹੜੀ ਅੱਜ ਕੱਲ ਨਿਊ ਚੱਲ ਰਹੀ ਆ ਹੁਣ, ਇੱਕ ਤਾਂ ਚੈੱਕ ਬਰਬਰੀ ਆਈ ਸੀ, ਇਹ ਟੈਬੀ ਬਰਬਰੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਆ। ਇੱਕੋ ਹੀ ਪੀਸ ਹੈ, ਇਹ ਵੀ ਸਿੰਗਲ ਸਾਡੇ ਕੋਲ। ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ ਇਹਦਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਆ। ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਸੈਲਫ ਪ੍ਰਿੰਟਡ ਬਾਟਮ ਰਹੂਗੀ ਮਸਲੀਨ ਸਿਲਕ ਦੀ, ਮਸਲੀਨ ਸਿਲਕ ਦੀ ਬਾਟਮ ਆ। ਸ਼ਾਈਨ ਆ ਕੱਪੜੇ ਦੇ ਵਿੱਚ, ਬਹੁਤ ਸੋਹਣੀ ਸ਼ਾਈਨ ਆ ਤੇ ਬਹੁਤ ਪਿਆਰਾ ਹੈਗਾ ਇਹਦਾ ਸ਼ਰਟ ਦਾ ਫੈਬਰਿਕ। ਨਾਲ ਤੁਹਾਨੂੰ ਮਿਲੂਗਾ ਜੀ ਦੁਪੱਟਾ। ਆ ਲਓ ਜੀ, ਪੂਰਾ ਖੁੱਲਾ ਡੁੱਲਾ, ਬਹੁਤ ਸੋਹਣਾ ਟੈਬੀ ਦੇ ਵਿੱਚ ਹੀ ਦੁਪੱਟਾ ਇਹਦਾ, ਬਹੁਤ ਪਿਆਰਾ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਲੱਗਿਆ। ਕਲਰ ਵੀ ਬਹੁਤ ਸੋਹਣਾ ਵਾ।
Sandy Koagruel sent a long notification.
ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ, ਠੀਕ ਹੈ ਜੀ। ਨੰਬਰ ਰਹੂਗਾ ਦਸ, ਪ੍ਰਾਈਸ ਰਹੂਗਾ ਸਾਢੇ ਅਠਾਰਾਂ ਸੌ। ਨੈਕਸਟ ਵਾਲਾ ਜਿਹੜਾ ਸੂਟ ਹੈ, ਇਹ ਆ ਗਏ ਪਾਰਟੀ ਵੀਅਰ। ਜਿਹੜੀਆਂ ਭੈਣਾਂ ਕੁਝ ਪਾਰਟੀ ਵੀਅਰ ਭਾਲ ਰਹੀਆਂ ਨੇ ਤਾਂ ਤੁਸੀਂ ਇਹਨਾਂ ਚੋਂ ਆਰਡਰ ਕਰ ਸਕਦੇ ਹੋ। ਤਿੰਨ ਪੀਸ ਦਿਖਾਉਂਗੀ ਇਹ ਐਂਡ ਦੇ ਵਿੱਚ, ਤਿੰਨੇ ਹੀ ਪੀਸ ਬਹੁਤ ਪਿਆਰੇ ਨੇ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਉਨੱਤੀ ਪਚਾਨਵੇਂ, ਤਿੰਨ ਹਜ਼ਾਰ ਦੇ ਪੀਸ ਨੇ ਇਹ। ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ, ਜਿੰਨਾ ਵੀ ਤੁਹਾਨੂੰ ਪਫ ਦਾ ਦਿਖ ਰਿਹਾ ਸਾਰਾ ਹੈਂਡ ਦੇ ਨਾਲ ਟੋਟਲੀ ਕੰਮ ਕੀਤਾ ਹੋਇਆ। ਬਾਹਾਂ ਦੇ ਉੱਪਰ ਵੀ ਸੇਮ ਤੁਹਾਨੂੰ ਕੰਮ ਮਿਲੂਗਾ, ਬਹੁਤ ਸੋਹਣਾ ਲਾਈਟ ਜਿਹਾ ਬੇਬੀ ਬਲੂ ਕਲਰ ਆ, ਸਰਦਾਰੀ ਜਿਹਾ ਕਲਰ ਬਣਿਆ ਹੋਇਆ। ਸਾਰੇ ਕਿਤੇ ਬੂਟੀ ਆ, ਗਲੇ ਦੇ ਉੱਪਰ ਪੂਰਾ ਕੰਮ ਆ, ਕੋਈ ਲੰਬਾਈ ਦੀ ਟੈਨਸ਼ਨ ਨਹੀਂ, ਕੋਈ ਘੇਰੇ ਦੀ ਟੈਨਸ਼ਨ ਨਹੀਂ। ਨਾਲ ਵਿਸਕੋਸ ਮਸਲੀਨ ਸਿਲਕ ਦੀ ਬਾਟਮ ਆਊਗੀ ਬਹੁਤ ਪਿਆਰੀ ਤੇ ਨਾਲ ਆਊਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਵਿਸਕੋਸ ਔਰਗੈਂਜ਼ਾ ਵਾ, ਬਿਲਕੁਲ ਵੀ ਖੜਾ ਨਹੀਂ ਹੈਗਾ ਦੁਪੱਟੇ 'ਚ, ਬਹੁਤ ਸੋਹਣੀ ਸੌਫਟਨੈਸ ਆ। ਨੰਬਰ ਰਹੂਗਾ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ, ਠੀਕ ਹੈ ਜੀ।
ਆ ਲਓ ਜੀ, ਇੱਕ ਸਾਡਾ ਇਹ ਵਾਈਟ ਪੀਸ ਆ। ਕੰਮ ਚੈੱਕ ਕਰ ਲਓ, ਕੰਮ ਬਹੁਤ ਸੋਹਣਾ, ਬਹੁਤ ਪਿਆਰਾ ਆਇਆ ਹੋਇਆ ਤੇ ਟੋਟਲੀ ਸਾਰਾ ਹੈਂਡ ਦਾ ਕੰਮ ਆ। ਆਪਾਂ ਸਪੈਸ਼ਲੀ ਹੁਣ ਇਦਾਂ ਦੇ ਸੂਟ, ਯਾਨੀ ਕਿ ਇੰਨਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਕਿ ਰੈਡੀ ਹੋ ਰਹੇ ਨੇ ਹੁਣ। ਸਭ ਤੋਂ ਜ਼ਿਆਦਾ ਇਹ ਵਾਲੇ ਕੰਮ ਦਾ ਹੁਣ ਟ੍ਰੈਂਡ ਆ ਹੈਂਡ ਦੇ ਵਿੱਚ। ਤੇ ਇਸ ਤਰ੍ਹਾਂ ਸੇਮ ਬਾਹਾਂ ਤੇ ਕੰਮ ਆਊਗਾ, ਸੇਮ ਇਹਦੀਆਂ ਬਾਹਾਂ ਰਹਿਣਗੀਆਂ, ਬਾਹਾਂ ਤੇ ਵੀ ਸੇਮ ਵੇਲ ਮਿਲੂਗੀ ਤੁਹਾਨੂੰ। ਨਾਲ ਇਹਦੇ ਮਸਲੀਨ ਦੀ ਸੇਮ ਬਾਟਮ ਮਿਲੂਗੀ। ਆ ਲਓ, ਇਹਦੇ ਨਾਲ ਜਿਹੜਾ ਦੁਪੱਟਾ ਮਿਲੂਗਾ ਉਹ ਤੁਹਾਨੂੰ ਕੰਟਰਾਸਟ ਮਿਲੂਗਾ। ਕੰਟਰਾਸਟ ਪਲੇਨ ਔਰਗੈਂਜ਼ਾ ਦਾ ਢਾਈ ਮੀਟਰ ਦਾ ਪੂਰਾ ਖੁੱਲਾ ਡੁੱਲਾ, ਨਾਲ ਲੈਸ ਦੀ ਫਿਨਿਸ਼ਿੰਗ ਮਿਲੂਗੀ। ਬਹੁਤ ਸੋਹਣਾ ਕਲਰ ਕੰਟਰਾਸਟ ਆ ਤੇ ਬਹੁਤ ਹੀ ਪਿਆਰਾ ਜਿਹਾ ਪੀਸ ਆ। ਇਹਨਾਂ ਦੀ ਪ੍ਰਾਈਸ ਹੈਗੀ ਆ ਜੀ ਉਨੱਤੀ ਪਚਾਨਵੇਂ, ਤਿੰਨ ਹਜ਼ਾਰ ਯਾਨੀ ਕਿ ਇਹਨਾਂ ਦੀ ਪ੍ਰਾਈਸ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਫਟਾਫਟ ਲੈ ਲਓ ਸਕਰੀਨਸ਼ਾਟ। ਤਿੰਨ ਪੀਸ ਨੇ ਇਹ, ਤਿੰਨੇ ਪੀਸ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਇਹਦਾ ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਪੀਸ ਤੁਹਾਨੂੰ ਦਿਖਾਉਣੀ ਆ। ਇਹ ਬਹੁਤ ਪਿਆਰਾ ਪੀਸ ਆ। ਇਹ ਜਾਣੀ ਕਿ ਜਿੱਦਾਂ ਇਹਦੀ ਫੋਟੋ ਤੇ ਬਣਿਆ ਨਾ, ਉਹ ਤੋਂ ਵੀ ਜਿਹੜੀ ਇਹ ਬਣ ਕੇ ਆਇਆ ਉਹ ਤੋਂ ਵੀ ਕਿਤੇ ਪਿਆਰੀ ਲੁੱਕ ਦੇ ਰਿਹਾ ਸੂਟ। ਫੋਟੋ ਤੇ ਵੀ ਇੰਨਾ ਸੋਹਣਾ ਨਹੀਂ ਲੱਗਦਾ, ਸਿੰਪਲ ਲੱਗਦਾ ਵਾ, ਬਟ ਬਹੁਤ ਪਿਆਰਾ ਪੀਸ ਆ। ਓਰੀਜਨਲ ਪੀਸ ਆ ਜੀ, ਪਿਓਰ ਬਰਬਰੀ ਦੇ ਉੱਪਰ ਆ। ਸਾਰੀ ਤੁਸੀਂ ਚੈੱਕ ਕਰ ਲਓ, ਪੀਚ ਕਲਰ ਦੇ ਉੱਪਰ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਪਿਆਰੀ ਸ਼ਰਟ ਦੀ। ਇੱਧਰ ਇਹ ਸਾਰਾ ਜਿਹੜਾ ਕੰਮ ਆਊਗਾ ਇਹ ਸਾਰਾ ਬਾਹਾਂ ਦੇ ਉੱਪਰ ਆਊਗਾ। ਟੋਟਲੀ ਸਾਰੀਆਂ ਹੈਂਡ ਦੇ ਨਾਲ ਪੂਰੀਆਂ ਫੁੱਲ ਹੈਵੀ ਬਾਹਾਂ ਦਿੱਤੀਆਂ ਹੋਈਆਂ ਨੇ, ਬਹੁਤ ਪਿਆਰੀਆਂ, ਬਹੁਤ ਹੀ ਸੋਹਣੀਆਂ। ਫਰੰਟ ਬੈਕ ਸੇਮ ਆਊਗੀ ਜੀ। ਨਾਲ ਇਹਦੇ ਆਊਗੀ ਵਿਸਕੋਸ ਦੀ ਬਾਟਮ। ਬਾਟਮ ਨੂੰ ਤੁਸੀਂ ਚਾਹੇ ਹਨਾ ਪੈਂਟ ਪਲਾਜ਼ੋ ਬਣਾ ਲਓ, ਉਦਾਂ ਦੀ ਲੁੱਕ ਵੀ ਦਊਗੀ। ਜੇ ਤੁਸੀਂ ਮੂਹਰੀਆਂ ਦੇ ਉੱਪਰ ਇਸ ਤਰ੍ਹਾਂ ਪੈਚ ਲਗਾਉਣਾ, ਉਦਾਂ ਵੀ ਲੱਗ ਜੂਗਾ। ਇਹ ਮੂਹਰੀਆਂ ਦੇ ਉੱਪਰ ਵੀ ਕੰਮ ਆ ਜਾਊਗਾ। ਬਹੁਤ ਸੋਹਣਾ ਕੰਮ ਮੂਹਰੀਆਂ ਦਾ ਬਣਿਆ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਸਰਦਾਰੀ ਜਿਹਾ ਪੀਚ ਦਾ ਗਾਜਰੀ ਦਾ ਮਿਕਸ ਜਿਹਾ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਡਾਰਕ ਗਾਜਰੀ ਦੇ ਨਾਲ ਕੰਟਰਾਸਟ ਕੀਤਾ ਹੋਇਆ, ਬਹੁਤ ਪਿਆਰਾ ਪੀਸ ਆ। ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਵਾ, ਪਿਓਰ ਬਰਬਰੀ ਦਾ। ਆ ਲਓ ਜੀ, ਪਿਓਰ ਬਰਬਰੀ ਦਾ ਦੁਪੱਟਾ ਜੀ। ਆ ਲਓ, ਪੂਰਾ ਖੁੱਲਾ ਡੁੱਲਾ ਪੀਸ ਆ, ਬਹੁਤ ਸੋਹਣਾ, ਬਹੁਤ ਪਿਆਰਾ। ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਮਿਲੂਗਾ ਤੁਹਾਨੂੰ ਤੇ ਸਾਰਾ ਸੂਟ ਵੀ ਪੂਰਾ ਵਧੀਆ, ਬਹੁਤ ਸੋਹਣਾ ਵਾ। ਦੁਪੱਟੇ ਨਾਲ ਹੀ ਗ੍ਰੇਸ ਆ, ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਤੇ ਬਾਕੀ ਸੂਟ ਦੀ ਲੁੱਕ ਤੁਸੀਂ ਚੈੱਕ ਕਰ ਹੀ ਲਈ। ਬਾਕੀ ਬਣੇ ਹੋਏ ਦੀ ਜਿਹੜੀ ਲੁੱਕ ਆਉਣੀ ਆ ਨਾ, ਉਹ ਉਦੋਂ ਹੀ ਆਉਣੀ ਆ ਜੀ। ਬਹੁਤ ਸੋਹਣਾ ਕਨਸੈਪਟ ਆ ਇਹ ਵਾਲਾ, ਜਦੋਂ ਰੈਡੀ ਹੋਊਗਾ ਬਹੁਤ ਵਧੀਆ ਡਿਫਰੈਂਟ ਜਿਹੀ ਲੁੱਕ ਦਊਗਾ। ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ।
ਪ੍ਰਾਈਸ ਇਹਦਾ ਸੇਮ ਰਹੂਗਾ ਉਨੱਤੀ ਪਚਾਨਵੇਂ। ਤਿੰਨੇ ਪੀਸ ਜਿਹੜੇ ਮੈਂ ਹੈਂਡ ਦੇ ਉੱਪਰ ਦਿਖਾਏ ਨੇ, ਤਿੰਨਾਂ ਦਾ ਪ੍ਰਾਈਸ ਸੇਮ ਆ ਜੀ, ਉਨੱਤੀ ਪਚਾਨਵੇਂ। ਸੋ ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ, ਸਕਰੀਨ ਤੇ ਸਾਡਾ WhatsApp ਦਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੇਂ ਹੋਰ ਸੋਹਣੇ ਜਿਹੇ ਕਨਸੈਪਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।